ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੱਤ ਚੇਤ ਸ਼ਹਿਨਸ਼ਾਹੀ ਸੰਮਤ ਇੱਕ, ਜੌੜੀਆਂ, ਜ਼ਿਲ੍ਹਾ ਜੰਮੂ, ਸ਼ਿਵ ਰਾਮ ਦੇ ਗ੍ਰਹਿ। ਸੱਤ ਦਿਵਸ ਕਹੇ ਪ੍ਰਭ ਆਇਆ ਭਾਗਿਆ, ਭਗਵਨ ਆਪਣਾ ਫੇਰਾ ਪਾਈਆ। ਸੱਤ ਚੇਤ ਨੂੰ ਕਿੱਥੇ ਭਗਵਾਨ ਆਇਆ ਸੀਗਾ? ਜੌੜੀਆਂ, ਜ਼ਿਲ੍ਹਾ ਜੰਮੂ, ਸ਼ਿਵ ਰਾਮ ਦੇ ਗ੍ਰਹਿ। ਗੁਰਮੁਖ ਸਹੇਲਾ ਵਿਰਲਾ ਲੋਕ ਮਾਤ ਜਾਗਿਆ, ਜਿਸ ਜਾਗਰਤ ਜੋਤ ਕਰੀ ਰੁਸ਼ਨਾਈਆ। ਗੁਰਮੁਖ ਕਿਹੜੇ? ਵਿਰਲੇ ਹੀ ਜਾਗੇ ਆ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੀ ਜਾਗਰਤ ਕਰਾਈ, ਜਾਗਰੂਕਤਾ ਦਿੱਤੀ, ਉਹੀ ਆਣ ਕੇ ਉਹਦੇ ਚਰਨਾਂ ਦੇ ਵਿੱਚ ਆਇਆ। ਸੱਚ ਸ਼ਰਨਾਈ ਕੋ ਲਾਗਿਆ, ਪ੍ਰਭ ਠਾਕਰ ਓਟ ਤਕਾਈਆ। ਉਹੀ ਸੱਚੀ ਸ਼ਰਨਾਈ ਪਰਮਾਤਮਾ ਦੇ ਚਰਨਾਂ ਦੇ ਉੱਤੇ ਆਣ ਕੇ ਲੱਗਾ, ਜਿਹਨੂੰ ਉਹਨੇ ਆਪਣੀ ਜਣਾਈ ਕਰਾ ਦਿੱਤੀ। ਜਨਮ ਕਰਮ ਦੁਰਮਤ ਮੈਲ ਧੋਏ ਦਾਗਿਆ, ਪਤਿਤ ਪੁਨੀਤ ਰੂਪ ਵਟਾਈਆ। ਜਿਹੜੇ ਜਿਹੜੇ ਗੁਰਮੁਖ ਸੱਚੇ ਪਾਤਸ਼ਾਹੀ ਦੇ ਉਸ ਸਮੇਂ ਚਰਨਾਂ ਦੇ ਵਿੱਚ ਆ ਗਏ ਤੇ ਉਹਨਾਂ ਦੇ ਚਰਨੀਂ ਲੱਗ ਗਏ, ਉਹਨਾਂ ਦੇ ਜਨਮਾਂ ਕਰਮਾਂ ਦੇ ਮੈਲ ਦਾਗ ਜਿਹੜੇ ਉਹਨੇ ਧੋ ਦਿੱਤੇ ਆ। ਅੰਤਰ ਸਾਚਾ ਨਾਮ ਮਿਲਿਆ ਰਾਗਿਆ, ਧੁਰ ਦਾ ਟੋਲਾ ਗਾਈਆ। ਉਹਨਾਂ ਨੂੰ ਅੰਤਰਾਤਮਾ ਸਾਚਾ ਰਾਗ ਕਿਹੜਾ ਮਿਲ ਗਿਆ? ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ। ਸੱਚ ਸੱਚ ਹੋਇਆ ਵਿਸਮਾਦਿਆ, ਆਪਣਾ ਆਪ ਗਵਾਈਆ। ਉਹ ਗੁਰਮੁਖ ਉਸ ਦਿਨ ਸੱਚ ਦੇ ਵਿੱਚ ਵਿਸਮਾਦ ਹੋ ਗਏ ਤੇ ਆਪਣਾ ਆਪ ਉਹ ਭੁੱਲ ਗਏ।
ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਹਰ ਆਪਣਾ ਰੰਗ ਵਿਖਾਈਆ। ਉਸ ਦਿਨ ਹਰ ਉੱਥੇ ਜੌੜੀਆਂ ਸ਼ਿਵਰਾਮ ਦੇ ਗ੍ਰਹਿ ਬੈਠ ਕੇ ਆਪਣਾ ਰੰਗ ਵਿਖਾ ਰਿਹਾ ਸੀ। ਸਤ ਕਹੇ ਮੇਰੀ ਆਈ ਵਾਰੀ, ਹਰ ਸਤਿਗੁਰ ਦਇਆ ਕਮਾਈਆ। ਜੁਗ ਚੌਕੜੀ ਚੁਕਣੀ ਖਵਾਰੀ, ਕੂੜੀ ਕਿਰਿਆ ਤਜਾਈਆ। ਮਨਮੁਖਾਂ ਨਾਲੋਂ ਟੁੱਟੀ ਜਾਰੀ, ਹਰ ਭਗਤਾਂ ਜੋੜ ਜੜਾਈਆ। ਉਦਣ ਸਤ ਚੇਤ ਕੀ ਕਹਿ ਰਿਹਾ ਸੀਗਾ ਕਿ ਮੇਰੀ ਮਨਮੁਖਾਂ ਦੇ ਨਾਲੋਂ ਯਾਰੀ ਟੁੱਟ ਕੇ ਇਸ ਟਾਈਮ ਭਗਤਾਂ ਦੇ ਜੋੜ ਦੇ ਵਿੱਚ ਮੈਂ ਆਇਆ। ਸੱਜਣ ਸਹੇਲਾ ਮਿਲਿਆ ਏਕੰਕਾਰੀ, ਅਕਲ ਕਲ ਧਾਰੀ ਨਜ਼ਰੀ ਆਈਆ। ਉਦਣ ਸੱਜਣ ਸਹੇਲਾ ਕਿਹੜਾ ਨਜ਼ਰ ਆਇਆ ਹੈਗਾ? ਇੱਕ ਓੰਕਾਰ। ਔਰ ਉਹ ਏਕੰਕਾਰੀ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਸੀ, ਜਿਹੜਾ ਉਸ ਸਮੇਂ ਇਹ ਲਿਖਤ ਲਿਖਵਾ ਰਿਹਾ ਸੀ। ਜਿਸ ਦਾ ਹੁਕਮ ਚੱਲੇ ਜੁਗ ਚਾਰੀ, ਸਤਜੁਗ ਤ੍ਰੇਤਾ ਦੁਆਪਰ ਕਲਯੁਗ ਆਪ ਮਨਾਈਆ। ਕਿਹਦਾ? ਅਕਾਲ ਪੁਰਖ ਦਾ ਹੁਕਮ ਜਿਹੜਾ ਉਹ ਚੌਹਾਂ ਯੁੱਗਾਂ ਦੇ ਵਿੱਚ ਹੀ ਚੱਲਦਾ ਰਹਿੰਦਾ। ਸੇਵਾ ਕਰਦੇ ਗੁਰ ਅਵਤਾਰੀ, ਪੀਰ ਪੈਗੰਬਰ ਭਜਣ ਵਾਹੋ ਦਾਈਆ। ਗੁਰ ਅਵਤਾਰ ਪੀਰ ਪੈਗੰਬਰ ਕਿਹਦੀ ਸੇਵਾ ਕਰਦੇ? ਉਸੇ ਅਕਾਲ ਪੁਰਖ ਦੀ। ਔਰ ਉਹਦੇ ਹੁਕਮ ਦੇ ਵਿੱਚ ਹੀ ਸੰਸਾਰ ਦੇ ਵਿੱਚ ਆਉਂਦੇ ਆ ਤੇ ਉਹਦਾ ਹੁਕਮ ਹੀ ਸੰਸਾਰ ਨੂੰ ਦਿੰਦੇ ਆ। ਸੋ ਕਿਰਪਾ ਕਰੇ ਅਪਰ ਅਪਾਰੀ, ਅੰਪਰ ਪਰ ਆਪਣਾ ਫੇਰਾ ਪਾਈਆ। ਭਗਤ ਸਹੇਲੇ ਰਿਆ ਉਭਾਰੀ, ਨਿਰਗੁਣ ਹੋ ਕੇ ਸਰਗੁਣ ਆਪ ਜਗਾਈਆ। ਭਗਤ ਸਹੇਲੇ ਕੀ ਉਭਾਰਿਆ, ਆਪਣੇ ਚਰਨਾਂ ਦੇ ਨਾਲ ਲਾ ਰਿਹਾ, ਚਰਨਾਂ ਨਾਲ ਲਾ ਰਿਹਾ ਤੇ ਜਿੰਨੇ ਵੀ ਨਿਰਗੁਣ ਆਪ ਆ ਤੇ ਸਰਗੁਣ ਹੋ ਕੇ ਉਹਨਾਂ ਨੂੰ ਜਾਗਰਤੀ ਕਰ ਰਿਹਾ, ਸਰਗੁਣਾਂ ਨੂੰ ਜਾਗਰਤੀ ਕਰ ਰਿਹਾ। ਸ਼ਬਦ ਅਨਾਦੀ ਬਣ ਕੇ ਲਖਾਰੀ, ਭੇਵ ਭੇਦਾ ਦੇ ਖੁਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਸਤ ਕਹੇ ਮੈਂ ਵੇਖਣ ਆਇਆ ਸਤ ਸੰਤੋਖ, ਲੋਕ ਮਾਤ ਆਪਣਾ ਫੇਰਾ ਪਾਈਆ। ਉਸ ਸਮੇਂ ਸਤ ਕੀ ਕਹਿ ਰਿਹਾ ਵੀ ਮੈਂ ਵੇਖਣ ਆਇਆ ਕੀ ਆ? ਸਤ ਸੰਤੋਖ। ਸਤ ਸੰਤੋਖ ਵੇਖਣ ਵਾਸਤੇ ਪਰਮਾਤਮਾ ਨੇ ਲੋਕ ਮਾਤ ਦੇ ਵਿੱਚ ਫੇਰਾ ਪਾਇਆ। ਪੰਧ ਮੁਕਾ ਕੇ ਚੌਦਾਂ ਲੋਕ, ਸੱਚ ਦੁਆਰੇ ਸੋਭਾ ਪਾਈਆ।
ਭਗਤ ਭਗਵਾਨ ਦੀ ਵੇਖੀ ਮੌਜ, ਮੁਰੀਦ ਮੁਰਸ਼ਦ ਇੱਕੋ ਰੰਗ ਸਮਾਈਆ। ਇਹ ਸੱਤ ਚੇਤ ਕਹਿ ਰਿਹਾ ਕਿ ਅੱਜ ਇੱਥੇ ਜੰਮੂ ਵਿੱਚ ਮੈਂ ਸ਼ਿਵ ਰਾਮ ਦੇ ਗ੍ਰਹਿ ਭਗਤ ਭਗਵਾਨ ਦੀ ਜਿਹੜੀ ਉਹ ਮੌਜ ਦੇਖ ਰਿਹਾ, ਔਰ ਇੱਥੇ ਮੁਰੀਦ ਤੇ ਮੁਰਸ਼ਦ ਦੋਵੇਂ ਹੀ ਆਪਣੇ ਰੰਗ ਦੇ ਵਿੱਚ ਰੰਗੇ ਹੋਏ ਤੇ ਔਰ ਇਕੱਠੇ ਆ। ਇੱਕ ਦੂਜੇ ਦੇ ਇੱਕ ਦੂਜੇ ਦੀ ਕਰਕੇ ਖੋਜ, ਘਰ ਘਰ ਵਿੱਚ ਆਪਣਾ ਰੰਗ ਰੰਗਾਈਆ। ਇੱਕ ਦੂਜੇ ਦੀ ਖੋਜ ਕੀ ਆ, ਉੱਥੇ ਭਗਵਾਨ ਨੇ ਭਗਤਾਂ ਦੀ ਖੋਜ ਕਰਕੇ ਤੇ ਘਰ ਘਰ ਜਾ ਕੇ ਆਪਣੀ ਰੰਗਣਾ ਦੇ ਵਿੱਚ ਰੰਗ ਲਿਆ ਉਹਨਾਂ ਨੂੰ। ਅੱਗੇ ਪਿੱਛੇ ਦੀ ਮੁੱਕੀ ਸੋਚ, ਆਵਣ ਜਾਵਣ ਪੰਧ ਮਕਾਈਆ। ਅੱਗੇ ਪਿੱਛੇ ਆਉਣ ਜਾਣ ਦੀ ਜਿਹੜੀ ਆ ਸੋਚ ਉਹ ਖਤਮ ਹੋ ਗਈ। ਧੁਰ ਦਰਗਾਹੀ ਪੜ ਸਲੋਕ, ਇੱਕ ਦੂਜੇ ਨੂੰ ਰਹੇ ਗਾਈਆ। ਧੁਰ ਦਰਗਾਹੀ ਦੇ ਸ਼ਲੋਕ ਪੜ੍ਹਦੇ ਆ ਜਿਹੜੇ, ਔਰ ਉਹ ਪੜ੍ਹ ਕੇ ਜਿਹੜੇ ਆ ਇੱਕ ਦੂਜੇ ਨੂੰ ਸੁਣਾ ਰਿਹਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਇੱਕ ਵਰਤਾਈਆ। ਸਤ ਕਹੇ ਮੈਂ ਵੇਖਣ ਆਇਆ ਮਾਤ, ਨਿਰਗੁਣ ਕੀ ਕੀ ਖੇਲ ਖਲਾਈਆ। ਉਸ ਦਿਨ ਸਤ ਚੇਤ ਕੀ ਕਹਿ ਰਿਹਾ ਕਿ ਮੈਂ ਇਹ ਮਾਤ ਲੋਕ ਦੇ ਵਿੱਚ ਜੋ ਨਿਰਗੁਣ ਆ ਕੇ ਖੇਲ ਕਰ ਰਿਹਾ ਵਾ, ਮੈਂ ਉਹ ਵੇਖ ਰਿਹਾ ਅੱਜ। ਗੁਰ ਅਵਤਾਰ ਪੀਰ ਪੈਗੰਬਰ ਜੋ ਦੇ ਕੇ ਗਏ ਸੁਗਾਤ, ਕਿਸ ਬਿਧ ਵੇਖੇ ਥਾਉ ਥਾਈਆਂ। ਵਰਨ ਬਰਨ ਜੋ ਬਣੀ ਜਮਾਤ, ਚਾਰ ਕੁੰਟ ਵੰਡ ਵੰਡਾਈਆ। ਸਤ ਚੇਤ ਕੀ ਕਹਿ ਰਿਹਾ, ਜਿਹੜੀ ਇਹ ਵਰਨਾ ਬਰਨਾ ਦੀ ਜਮਾਤ ਬਣੀ ਆ ਤੇ ਚੌਂ ਕੁੰਡਾਂ ਦੇ ਵਿੱਚ ਵੰਡੀ ਹੋਈ ਆ। ਦੀਨ ਮਜਬ ਜੋ ਗਾਉਂਦੇ ਗਾਥ, ਰਸਨਾ ਕਰਨ ਪੜਾਈਆ। ਪਾਂਡੇ ਤਿਲਕ ਲਗਾਉਂਦੇ ਜੋ ਮਸਤਕ ਮਾਥ, ਤਰਸੂਲ ਰੂਪ ਵਟਾਈਆ। ਮੁੱਲਾ ਸ਼ੇਖ ਜੋ ਪੜਨ ਨਮਾਜ਼, ਵੇਲੇ ਵਕਤ ਪੰਜ ਸੁਹਾਈਆ। ਗ੍ਰੰਥੀ ਪ੍ਰੰਥੀ ਜੋ ਕਰਨ ਅਰਦਾਸ, ਬੇਨਤੀ ਜਗਤ ਜਣਾਈਆ। ਪਰਦਾ ਲਾ ਕੇ ਸਭ ਦਾ ਵੇਖੇ ਖੇਲ ਤਮਾਸ਼, ਨਟੂਆ ਹੋ ਕੇ ਸੁਆਂਗ ਵਰਤਾਈਆ। ਜਾਂ ਤੱਕਿਆ ਸਾਚੀ ਵਸਤ ਨ ਕਿਸੇ ਪਾਸ, ਖਾਲੀ ਬੈਠੇ ਰਹਿ ਕੁਰਲਾਈਆ। ਉਸ ਦਿਨ ਸੱਤ ਚਾਤ ਕੇ ਪਰਮਾਤਮਾ ਨੂੰ ਕੀ ਕਹਿ ਰਿਹਾ? ਕਹਿ ਪਰਮਾਤਮਾ, ਮੈਂ ਜਿੰਨੇ ਵੀ ਵੇਖੇ ਆ, ਸਾਰੇ ਨਮਾਜ਼ ਪੜ੍ਹਦੇ ਆ, ਚਾਹੇ ਅਰਦਾਸ ਕਰਦੇ ਆ, ਚਾਹੇ ਸਵੇਰੇ ਉੱਠ ਕੇ ਕਰਦੇ ਆ, ਪਰ ਸੱਚੀ ਵਸਤ ਇਹਨਾਂ ਦੇ ਕੋਲ ਹੈ ਨਹੀਂ ਕਿਸੇ ਦੇ ਕੋਲ ਵੀ। ਕਿਰਪਾ ਕਰਕੇ ਪੁਰਖ ਅਬਿਨਾਸ਼, ਜਨ ਭਗਤਾਂ ਦਿੱਤੀ ਹੀ ਵਡਿਆਈਆ। ਸਾਚਾ ਨਾਮ ਸੱਚੀ ਕਰਾਮਾਤ, ਝੋਲੀ ਇੱਕੋ ਵਾਰ ਭਰਾਈਆ। ਹਰ ਜਨ ਪਿਆਰਿਓ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗਾਉਣੀ ਗਾਥ। ਪ੍ਰਿਥਮੀ ਆਕਾਸ਼ ਤੁਹਾਡਾ ਲੇਖਾ ਰਹੇ ਨ ਰਾਈਆ। ਉਸ ਦਿਨ ਹਰ ਸੱਚੇ ਪਾਤਸ਼ਾਹ ਨੇ ਹਰ ਬਾਣੀ ਦੇ ਵਿੱਚ ਲਿਖਾ ਦਿੱਤਾ ਕਿ ਹਰ ਜਨ ਪਿਆਰਿਓ, ਜਿਹੜੇ ਪ੍ਰਮਾਤਮਾ ਨੂੰ ਪਿਆਰੇ ਆ, ਪੜ੍ਹਨਾ ਕੀ ਆ ਤੁਸੀਂ? ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆ ਗਾਥ ਗਾਉਣੀ ਆ। ਇਹ ਗਾਥ ਦੇ ਨਾਲ ਸਾਡਾ ਜਿਹੜਾ ਲੇਖਾ, ਜਿਹੜਾ ਪ੍ਰਿਥਮੀ ਆਕਾਸ਼ ਜਿਹੜਾ ਉਹ ਰਹੇਗਾ ਹੀ। ਸੋ ਇਹ ਹਰ ਬਾਣੀ ਸੱਚੇ ਪਾਤਸ਼ਾਹ ਨੇ ਇੱਥੇ ਹੀ ਸਮਾਪਤ ਹੋ ਜਾਂਦੀ ਹੈ ਔਰ ਇਹ ਸੱਤ ਚੇਤ ਸ਼ਹਿਨਸ਼ਾਹੀ ਸੰਮਤ ਇੱਕ ਦੀ ਆ। ਹਰ ਬਾਣੀ ਨੂੰ ਸੱਚੇ ਪਾਤਸ਼ਾਹ ਨੇ ਇਸੇ ਕਿਹਾ ਹੈਗਾ ਕਿ ਉਹਨੂੰ ਪੜ੍ਹਨਾ ਹੈ, ਪੜ੍ਹ ਕੇ ਵਿਚਾਰਨਾ ਹੈ, ਵਿਚਾਰ ਕੇ ਆਪਣੇ ਉੱਤੇ ਲਾਗੂ ਕਰਨਾ। ਜਦੋਂ ਆਪਾਂ ਹਰ ਬਾਣੀ ਪੜ੍ਹਦੇ ਹਾਂ, ਪੜ੍ਹ ਕੇ ਵਿਚਾਰਦੇ ਹਾਂ, ਤੇ ਫੇਰ ਹੀ ਸਾਨੂੰ ਉਹਦੀ ਸਮਝ ਵੀ ਲੱਗਦੀ ਆ। ਔਰ ਹਰ ਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਨੇ ਲਿਖਾਇਆ ਵੀ ਆ, ਸਾਚੀ ਸਿੱਖਿਆ ਕਰੋ ਵਿਚਾਰ, ਗੁਰਸਿੱਖ ਸਿੱਖ ਸਮਝਾਏਂਦਾ। ਔਰ ਇਹ ਪੜ੍ਹਨਾ ਹੈ, ਉਹਨੂੰ ਵਿਚਾਰਨਾ ਹੈ, ਲਾਗੂ ਕਰਨਾ। ਸੋ ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਬਾਕੀ ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹੁਣ ਮੈਂ ਬੇਨਤੀ ਕਰਦਾ ਚੀਫ ਸਾਹਿਬ ਨੂੰ, ਆਓ।